ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਵਿਸ਼ਾ ਬਹੁਤ ਮਹੱਤਵਪੂਰਨ ਹੈ। ਫੰਡਾਂ ਤੇ ਬੜੇ ਰੌਲੇ ਪਏ ਹੋਏ ਨੇ। ਫੰਡ ਕਿੰਨੇ ਹੋਣ, ਪੁਰਾਣੇ ਹੋਣ, ਕਿੰਨੇ ਜਮ੍ਹਾਂ ਕਰਾਈਏ, ਕਿੰਨੇ ਖਾਤਿਆਂ 'ਚ ਹੋਣ, ਕਿੰਨੇ ਪੁਰਾਣੇ ਹੋਣ, ਕਿੰਨੇ ਨਵੇਂ ਹੋਣ, GIC ਕਿੰਨੀ ਹੋਵੇ, ਬੜੇ ਰੌਲੇ ਘਚੋਲੇ ਚੱਲ ਰਹੇ ਨੇ। ਇਹਦੇ ਤੇ Clarity ਬੜੀ ਜ਼ਰੂਰੀ ਹੈ ਕਿਉਂਕਿ ਵਿਦਿਆਰਥੀ ਕਨਫਿਊਜ਼ ਨੇ, ਫਾਈਲ ਲਾਉਂਦੇ ਨੇ, ਟਿਚ ਕਰਕੇ ਰਿਫਿਊਜ਼ ਹੋ ਜਾਂਦੀ ਹੈ। ਹੁਣ ਇਹਦੇ ਤੇ ਪੂਰੀ Clarity ਤੀਰਥ ਜੀ ਅੱਜ ਸਾਡੇ ਨਾਲ ਸਾਂਝੀ ਕਰਨਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਜਿਹੜੇ ਨਵੇਂ ਰੌਲੇ ਪੈ ਗਏ ਫੰਡਾਂ ਤੇ, ਉਧਰੋਂ ਸਰਕਾਰ ਬਦਲੀ, ਇਧਰੋਂ ਫੰਡਾਂ ਦੇ ਰੌਲੇ ਨਹੀਂ ਮੁੱਕ ਰਹੇ। ਮੈਂ ਚਾਹੂੰਗਾ ਇਹਦੇ ਤੇ ਸਥਿਤੀ ਸਾਫ਼ ਕਰੋ।
ਤੇ ਸਰ, ਇਹ ਪਹਿਲਾਂ ਦੱਸ ਦਵਾਂ, ਜਿਹੜੇ ਰੌਲੇ ਆ ਨਾ ਸਰਕਾਰ ਇਲੈਕਸ਼ਨਾਂ ਤੋਂ ਪਹਿਲਾਂ ਦੇ ਹੀ ਆ ਸਰ, ਜਿਹੜੇ ਇਲੈਕਸ਼ਨਾਂ ਤੋਂ ਮਤਲਬ ਕਹਿ ਲਓ ਕਿ 2, 3, 4 ਮਹੀਨੇ Canada ਨੇ ਦਿਖਾਇਆ ਕਿ ਹਾਂ ਵੀ ਕਿ ਇਮੀਗ੍ਰੇਸ਼ਨ ਵੀ ਕੋਈ ਚੀਜ਼ ਹੁੰਦੀ ਹੈ, ਮੈਨੂੰ ਨਾ ਕਰਨੀ ਵੀ ਆਉਂਦੀ ਆ। ਕਿਉਂਕਿ ਨਾ ਪਹਿਲੋਂ ਜਿਹੜਾ ਸਿਸਟਮ ਗੱਲ ਕਰਾਂ, ਜੇ ਅਕਤੂਬਰ 2023 ਤੋਂ ਪਹਿਲਾਂ ਦਾ ਸਿਸਟਮ ਸੈੱਟ ਕਰਾਂ ਤੇ ਸਰ ਵਧੀਆ ਸੀਗਾ, ਤੇ ਮੈਂ ਤਾਂ ਕਹੂੰਗਾ ਕਿ ਫਾਈਲਸ ਤੇ ਐਫਰਟ ਵੀ ਲਾਉਣੇ ਪੈਂਦੇ ਸੀ, ਸਹੀ ਕਾਲਜ ਕੋਰਸ ਵੀ ਲੈਣਾ ਚਾਹੁੰਦਾ ਪੈਂਦਾ ਸੀਗਾ, ਮਤਲਬ ਕਿ ਨਾ ਮਤਲਬ ਸੀਗਾ ਕੋਈ, ਮਤਲਬ ਕਿਉਂਕਿ ਸਟੈਂਡਰਡ ਸੀਗਾ, ਸਿਸਟਮ ਬਣਿਆ ਸੀ। ਪਰ ਉਸ ਤੋਂ ਬਾਅਦ ਜਿਹੜਾ 100% ਵੀਜ਼ਾ ਦਾ ਕੰਮ ਚੱਲਿਆ ਨਾ, ਉਹਨੇ ਕਿ ਸਾਨੂੰ ਇੱਕ ਆਦਤ ਪਾਤੀ ਸੀ, ਅੱਛਾ ਲੈ ਆ Canada ਆ ਪਿਆ Canada, ਤੇ ਮਤਲਬ ਕਿ ਉਹ Canada ਨੇ ਰੰਗ ਦਿਖਾਏ। ਤੇ ਅੱਜ ਦੱਸ ਦੇਵਾਂ ਸਰ, ਬਹੁਤ ਸਾਰੀਆਂ ਬੱਚਿਆਂ ਦੀਆਂ ਤਕਰੀਬਨ ਮੋਸਟਲੀ ਕੇਸਿਸ ਜਿਹੜੇ ਰਿਫਿਊਜ਼ ਹੋਏ ਨਾ, ਆਹ ਜਿਹੜਾ ਕਲੌਜ਼ ਲਿਖ ਕੇ ਜ਼ਰੂਰ ਆਇਆ ਫਾਈਨੈਂਸ਼ੀਅਲਸ ਦਾ ਕਿ ਹਾਂ ਵੀ ਤੁਸੀਂ ਫਾਈਨੈਂਸ਼ੀਅਲੀ ਕਿੱਦਾਂ ਅਫੋਰਡ ਕਰੋਗੇ। ਦੂਜੀ ਚੀਜ਼ ਹੈਗੀ ਕੇਪਸ ਨੋਟ ਅਪਲਾਈ ਕੀਤੇ, ਸਾਫ਼ ਹੀ ਤੌਰ ਤੇ ਉਹਨਾਂ ਨੇ ਲਿਖ ਕੇ ਦੱਸਿਆ ਕਿ ਆਹ ਜਿਹੜੇ ਫਾਈਨੈਂਸ਼ੀਅਲਾਂ ਕਰਕੇ ਅਸੀਂ ਤੁਹਾਨੂੰ ਜਿਹੜਾ ਕੀ ਆ ਵੀਜ਼ਾ ਜਿਹੜਾ ਕੀ ਆ ਨਹੀਂ ਜਿਹੜਾ ਕਿ ਅਸੀਂ ਤੁਹਾਨੂੰ ਦੇ ਰਹੇ। ਤੇ ਇਹ ਚੀਜ਼ ਸਰ ਜੇ ਮੈਨੂੰ ਲੱਗਦਾ ਕਿ ਇੱਥੇ ਆਪਾਂ ਬਹੁਤ ਵਾਰੀ ਡਿਸਕਸ ਵੀ ਕਰ ਚੁੱਕੇ ਹਾਂ, ਜਦੋਂ Canada ਆਸਾਨ ਵੀ ਸੀ ਜਾਂ ਜਦੋਂ ਮੈਂ ਪੁਰਾਣੀ ਗੱਲ ਕਰਦਾ ਹਾਂ ਜਦੋਂ ਔਖਾ ਵੀ ਸੀਗਾ ਪਹਿਲੀ, ਤੇ ਫਾਈਨੈਂਸ਼ੀਅਲ ਨੂੰ ਤਾਂ ਇੰਪੋਰਟੈਂਸ ਮੈਂ ਤਾਂ ਉਦੋਂ ਤੋਂ ਵੀ ਦਿੰਦਾ, ਕਿਉਂਕਿ ਮੈਂ ਹਮੇਸ਼ਾ ਕਿਹਾ ਕਿ ਚਾਹੇ ਸਮਾਂ ਸੌਖਾ ਚਾਹੇ ਔਖਾ, ਕਦੇ ਵੀ ਓਵਰ ਕੌਨਫੀਡੈਂਸ ਹੋ ਕੇ ਫਾਈਲ ਨਹੀਂ ਲਈ। ਹਾਂ, ਪਿਛਲੇ ਸਮੇਂ ਦੇ ਵਿੱਚ ਫਾਈਲਸ ਰਿਫਿਊਜ਼ ਬਹੁਤ ਹੋਈਆਂ, ਦੇਖਣਾ ਪਿਆ, ਸਾਡੀਆਂ ਵੀ ਕਾਫੀ ਫਾਈਲ ਸੀਗੀਆਂ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਮੈਨੂੰ ਤਾਂ ਲੱਗਦਾ ਕਿ ਪਿਛਲੇ ਸਮੇਂ 'ਚ ਥੋੜ੍ਹਾ ਧੱਕਾ ਵੀ ਚੱਲਿਆ, ਨਜਾਇਜ਼ ਵੀ ਹੋਇਆ। ਬਟ ਹੁਣ ਉਹ ਸਮਾਂ ਜਿਹੜਾ ਹੈਗਾ ਆ, ਹੁਣ ਜਿਹੜੇ ਵੀਜ਼ਾਸ ਨਵੇਂ ਆਏ ਆ, ਤੇ ਮੈਂ ਇਸ ਚੀਜ਼ ਤੇ ਪ੍ਰੋਪਰ ਮਤਲਬ ਕਿ ਕਹਿੰਦਾ ਕਿ ਹਾਂ ਵੀ ਫਾਈਲਸ ਤੇ ਪ੍ਰੋਪਰ ਐਫਰਟ ਲਾ ਕੇ ਤੁਹਾਨੂੰ ਪੜ੍ਹ ਕੇ ਵੀਜ਼ਾ ਦਿੱਤਾ ਜਾ ਰਿਹਾ, ਤੇ ਫਾਈਨੈਂਸ਼ੀਅਲਸ ਨੂੰ ਮੈਂ ਤਵੱਜੋ ਡੈਫੀਨੇਟਲੀ ਜ਼ਰੂਰ ਦੇ ਰਿਹਾ। ਬਿਨਾਂ GIC ਤੋਂ ਮੈਂ ਦੱਸ ਦਵਾਂ ਵੀ ਇੱਕ ਤਰ੍ਹਾਂ ਦੇ ਫਾਈਨੈਂਸ਼ੀਅਲਸ ਹੀ ਹੈ ਨਾ, ਫਾਈਲ ਲਾਉਣ ਦੀ ਮੈਂ ਕਿਸੇ ਨੂੰ ਵੀ ਬੱਚੇ ਨੂੰ ਸਲਾਹ ਨਹੀਂ ਦਿੰਦਾ। ਯੈਸ, ਆਪਣੀ ਤੁਹਾਨੂੰ GIC ਭਰ ਕੇ ਹੀ ਫਾਈਲ ਲਾਉਣੀ ਚਾਹੀਦੀ ਆ। ਤੇ ਦੂਜੀ ਗੱਲ ਕਰਦਾ, ਫੀ ਪੇਮੈਂਟ ਦੀ ਗੱਲ ਕਰਾਂ 6 ਮਹੀਨੇ ਸਾਲ ਦੀ, ਤੇ ਉਹ ਟਰਾਈ ਕਰੋ ਕਿ ਉਹ ਵੀ 1 ਸਾਲ ਦੀ ਲਾਓ, ਕਿਉਂਕਿ ਜਿੰਨਾ ਹੋ ਸਕੇ ਆਪਾਂ ਆਪਣੀ ਲਾਇਬਿਲਿਟੀ ਦਿਖਾ ਸਕੀਏ ਕਿ ਭਰਾ ਮੈਂ 1 ਸਾਲ ਦਾ ਉੱਤੇ ਫੀਸ ਤੇ GIC ਜਿਹੜੀ ਪੇ ਕਰ ਸਕਿਆ। ਜੇ ਫਾਈਨੈਂਸ਼ੀਅਲਸ, ਮੈਂ ਇੱਕ ਹੋਰ ਦੱਸ ਦੇਵਾਂ, ਫਾਈਨੈਂਸ਼ੀਅਲਸ ਜੇ ਦਿਖਾਉਣੇ ਆ ਤੇ ਘੱਟੋ ਘੱਟ ਪੁਰਾਣੇ ਦਿਖਾਓ। ਸੋ ਪਹਿਲਾਂ ਹੀ ਆਪਣੇ ਰਿਸ਼ਤੇਦਾਰ ਤੋਂ ਫੜ ਲਓ, ਵਿਆਜ ਦੀ ਮਾਰ ਤੋਂ ਜਿੰਨਾ ਮਰਜ਼ੀ ਵੱਧ ਤੋਂ ਵੱਧ ਬਚ ਲਓ, ਕਿਉਂਕਿ ਵੀਜ਼ੇ ਦਾ ਪਤਾ ਨਹੀਂ ਪਰ ਵਿਆਜ ਨੇ ਤਾਂ ਗਰੰਟਿਡ ਪੈਣਾ, ਉਸ ਚੀਜ਼ ਤੋਂ ਜ਼ਰੂਰ ਬਚੋ। ਜੇ ਪੈਸੇ ਹੈਗੇ ਆ ਅਗਲੇ ਸਾਲ ਦੀ ਫੀਸ ਦਿਖਾਉਣ ਨੂੰ, then financial ਦਿਖਾਓ, ਪੁਰਾਣੀ ਸਟੇਟਮੈਂਟ ਨਾਲ ਦਿਖਾਓ। ਨਹੀਂ ਤਾਂ ਅੱਜ ਮੈਂ ਇੱਕ ਸਲਾਹ ਦੇਣ ਤੁਹਾਨੂੰ ਲੱਗਾ, ITRs ਹੀ ਦਿਖਾਓ, ਸਿਰਫ ਆਪਣੀ ਫਾਈਨੈਂਸ਼ੀਅਲਸ ਦਾ ਚਾਰਟ ਬਣਾਓ। ਅੱਜ ਮੈਂ ਉਹ ਦੱਸਦਾ ਜੋ ਅਸੀਂ ਆਪਣੇ ਹਜ਼ਾਰਾਂ ਕਈ ਬੱਚਿਆਂ ਨੇ ਕੀਤਾ। ਚਾਰਟ ਬਣਾਓ, ਆਪਣਾ ਪਲਾਨ ਦੱਸੋ ਉਹਨਾਂ ਨੂੰ ਕਿ ਤੁਸੀਂ ਮੈਨੇਜ ਕਿੱਦਾਂ ਕਰਾਂਗੇ। ਤੇ ਬਿਲਕੁਲ ਵੀ ਹਾਂ, ਤੁਹਾਡੇ ਬੱਚੇ ਨੂੰ ਉਹ 'ਤੇ ਔਖ ਨਹੀਂ ਆਏਗੀ, ਤਾਂ ਉਸੇ SOP ਦੇ ਵਿੱਚ ਇਹ ਕਲੈਰਿਟੀਆਂ ਜ਼ਰੂਰ ਚਾਹੀਦੀਆਂ ਆਪਣੇ ਫਾਈਨੈਂਸ਼ੀਅਲਸ ਤੇ ਆਪਣੀ ਖਾਸ ਤੌਰ ਤੇ ITR, ਚਾਹੇ ਤੁਹਾਡੀ ਫੈਮਿਲੀ ਦਾ ਕੋਈ ਬੰਦਾ ਸਪਾਂਸਰ ਤੁਹਾਨੂੰ ਕਰ ਰਿਹਾ। ਸੋ ਉੱਥੇ ਪ੍ਰੋਪਰ ਦਿਖਾਓ ਕਿੱਦਾਂ ਤੁਸੀਂ ਆਪਣੀਆਂ ਜਿਹੜੀਆਂ ਫੀਸਿਸ ਪੇ ਕਰੋਗੇ। ਤੇ ਬਾਕੀ ਬਹੁਤ ਸਾਰੀਆਂ ਵੀਡੀਓਜ਼ ਆ ਜਿਹੜੀਆਂ ਐਕਟੀਵਿਟੀਜ਼ ਵਾਸਤੇ ਆ, ਤੇ ਪਰ ਅੱਜ ਮੈਂ ਇੱਕ ਚੀਜ਼ ਨੂੰ ਸਪੈਸ਼ਲੀ Clarity ਇੱਥੇ ਦੇਣਾ ਚਾਹੂੰਗਾ। ਯਾਰ, ਵੀਜ਼ਾ ਦੀ ਗਾਰੰਟੀ ਤਾਂ ਕਿਤੇ ਵੀ ਨਹੀਂ ਹੈਗੀ, ਮੈਂ ਤਾਂ ਕਦੀ ਅੱਜ ਤੱਕ ਦਿੱਤੀ ਨਹੀਂ, ਚਾਹੇ ਹਜ਼ਾਰਾਂ ਹੀ ਕੇਸ ਨਿਕਲ ਗਏ, ਅੰਦਰੋਂ ਨਿਕਲਦੀ ਨਹੀਂ ਯਾਰ visa guarantee. You never know ਕਦੋਂ ਐਮਬੈਸੀ ਨੇ ਸਖਤ ਹੋਣਾ ਜਾਂ ਕਦੋਂ ਐਮਬੈਸੀ ਨੇ ਕਿਹੜੀ ਚੀਜ਼ ਫੜਨੀ ਆ। ਬਟ ਹਾਂ, ਇੱਕ ਚੀਜ਼ ਦੀ ਅਸੀਂ ਗਾਰੰਟੀ ਦਿੰਦੇ, ਤੁਹਾਡੀ ਫਾਈਲ ਤੇ ਆਪਣੇ ਵੱਲੋਂ ਪੂਰਾ ਐਫਰਟ ਲਾਉਣ ਨੂੰ। ਦੂਜੀ ਗੱਲ ਆ, Canada ਉਹ ਕੰਟਰੀ ਆ ਰੀਅਪਲਾਈ ਤੇ ਵੀਜ਼ਾ ਦਿੰਦਾ। ਰੀਅਪਲਾਈ ਤੇ ਵੀਜ਼ਾ ਸਿਰਫ ਉਹਨੂੰ ਹੀ ਦਿੰਦਾ ਜਿਹੜੇ ਬੰਦੇ ਦੇ ਕੋਈ ਫੇਕ ਡਾਕੂਮੈਂਟ ਨਾ ਲੱਗੇ। ਤੇ ਅੱਜ ਇਹ ਵੀ ਦੱਸ ਦੇਵਾਂ ਸਰ, ਬੈਂਕਾਂ ਦੇ ਵਿੱਚ ਇਨਕੁਆਇਰੀਆਂ ਜਾਂਦੀਆਂ ਵਾ, ਸੋ ਇਸ ਚੀਜ਼ ਤੋਂ ਓਵਰ ਕੌਨਫੀਡੈਂਸ ਹੋ ਕੇ ਕਈ ਵਾਰੀ ਜੁਗਾੜ ਲਾ ਕੇ, ਕਈ ਵਾਰੀ ਬੰਦੇ ਕਹਿੰਦੇ ਆ ਪੈਸੇ ਪਹਿਲੋਂ ਹੈਗੇ, ਉੱਚੀ ਫੀਸ ਦੇ ਕੇ ਪੁਰਾਣੀ ਸਟੇਟਮੈਂਟ ਦਿਖਾ ਦੇ। ਯਾਰ, ਮੈਂ ਕਹਿੰਦਾ ਅਗਲੇ ਨੂੰ ਮੂਰਖ ਨਹੀਂ ਬਣਾਉਣਾ ਆਪਾਂ, ਕੋਈ ਗੱਲ ਨਹੀਂ, ਆਪਾਂ ਆਪਣੇ ਵੱਲੋਂ ਪੂਰਾ ਐਫਰਟ ਲਾਉਣਾ ਵਾ। ਅਗਲੇ ਨੇ ਮੂਰਖ ਬਣਾਇਆ, ਜੇ ਅਗਲੇ ਨੇ ਫੜ ਲਿਆ, ਕਹਿੰਦੇ ਨਾ ਸ਼ਰਾਫਤ ਦਾ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ। ਸੋ Canada ਨੇ ਦਿਖਾਤੀ ਨਾ ਆਪਣੀ, ਇਸ ਵੇਲੇ ਰੰਗ ਦਿਖਾਏ ਨਾ Canada ਨੇ ਆ ਪਿਛਲੇ ਥੋੜੇ ਮਹੀਨਿਆਂ ਦੇ ਵਿੱਚ। ਸੋ ਇਸ ਚੀਜ਼ ਨੂੰ ਮੈਂ ਕਦੇ ਵੀ ਸ਼ੁਰੂ ਤੋਂ ਕਿਸੇ ਵੀ ਬੱਚੇ ਨੂੰ ਸਲਾਹ ਨਹੀਂ ਦਿੱਤੀ, ਤੇ ਇਸ ਚੀਜ਼ ਤੋਂ ਜ਼ਰੂਰ ਬਚਣਾ ਚਾਹੀਦਾ, ਜੁਗਾੜ ਨਹੀਂ ਲਾਉਣੇ। ਕੋਈ ਇਹ ਚੀਜ਼ਾਂ ਉਹ ਆ ਜਿਹੜੀ ਖੁੱਲ੍ਹ ਕੇ ਤੁਹਾਡੇ ਨਾਲ ਮੈਂ ਇੱਥੇ ਅੱਜ ਦੱਸ ਰਿਹਾ, ਜਿਹੜੀ ਕਿ ਬੱਚਿਆਂ ਨੂੰ ਸਲਾਹ ਦਿੱਤੀ ਜਾਂਦੀ ਜਾਂ ਬੱਚਿਆਂ ਨੂੰ ਜੁਗਾੜ ਲਾਇਆ ਜਾਂਦਾ ਜਾਂ ਬੱਚਿਆਂ ਨੂੰ ਮਤਲਬ ਕਿ ਪੈਸੇ ਉਹਨਾਂ ਕੋਲ ਲੈ ਜਾਂਦੇ ਤੇ ਪਰ ਆ ਕੀਤਾ ਆਹੀ ਚੀਜ਼ ਜਾਂਦਾ, ਮਤਲਬ ਜੁਗਾੜ ਲਾ ਕੇ। ਜੁਗਾੜ ਨਹੀਂ ਲਾਉਣਾ ਵੀ ਕਿਸੇ ਤਰ੍ਹਾਂ ਦਾ, ਹੈਗੇ ਆ ਤਾਂ ਦਿਖਾਵਾਂਗੇ, ਨਹੀਂ ਹੈਗੇ ਤਾਂ ਉਹਨੂੰ ਇੱਕ ਡਿਫਰੈਂਟ ਤਰੀਕੇ ਨਾਲ, ਵਧੀਆ ਤਰੀਕੇ ਨਾਲ ਪਲਾਨ ਬਣਾ ਕੇ ਪੇਸ਼ ਕਰਨ ਦੀ ਜਿਹੜੀ ਕਿ ਆਪਾਂ ਕੋਸ਼ਿਸ਼ ਕਰਾਂਗੇ। ਬਾਕੀ ਉਮੀਦ ਕਰਦਾ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਰਹੋ। ਬਿਨਾਂ GIC ਤੋਂ ਫਾਈਲ ਨਹੀਂ ਲਾਉਣੀ। ITRs ਹੈਗੀਆਂ, ਡੈਫੀਨਿਟਲੀ Time ਰਹਿੰਦੇ ਆਪਣੀਆਂ ਜਿਹੜੀ ਕਿ ਭਰਾ ਕੇ ਰੱਖੋ, ਤਾਂ ਕਿ ਇਹ ਚੀਜ਼ਾਂ ਜਿਹੜਾ ਫਾਈਨੈਂਸ਼ੀਅਲ ਕਲੌਜ਼ ਤੋਂ ਆਪਾਂ ਜਿਹੜਾ ਕੀ ਆ ਬਚ ਸਕੀਏ।
ਚਲੋ, ਬਹੁਤ ਹੀ ਮਹੱਤਵਪੂਰਨ ਟੌਪਿਕ ਸੀ ਔਰ ਬਹੁਤ ਹੀ ਚੰਗੇ ਤਰੀਕੇ ਨਾਲ ਵਿਸ਼ਲੇਸ਼ਣ ਕੀਤਾ ਤੀਰਥ ਜੀ ਨੇ। 85578 85578, ਇਸ ਨੰਬਰ ਤੇ ਤੁਸੀਂ ਫੋਨ ਕਰਕੇ ਹੋਰ ਜਾਣਕਾਰੀ ਲੈਣੀ ਹੈ। ਕੋਈ ਵੀ ਕਨਫਿਊਜ਼ਨ ਹੈ ਤੁਹਾਨੂੰ, ਉਹਨੂੰ ਦੂਰ ਕਰੋ, ਬਾਰ-ਬਾਰ ਪੁੱਛੋ। ਇੱਕ ਵਾਰ ਅਗਰ ਫੋਨ ਨਹੀਂ ਚੱਕਿਆ ਗਿਆ, ਫਿਰ ਦੁਬਾਰਾ ਕਰੋ, ਨਹੀਂ ਤਾਂ ਤੁਹਾਨੂੰ ਫੋਨ ਵਾਪਸ ਆ ਜਾਏਗਾ। ਬਹੁਤ ਧੰਨਵਾਦ।